ਆਹ ਦੇਖੋ, ਸਵੇਰ ਸਵੇਰ ਦਾ ਕੰਮ ਹੈ ਤੜਕੇ ਦਾ।
ਕੀ ਆਪਾਂ ਸਕੇਲ?
ਲੋ ਗਗਨ ਮਾਰ ਦੇਣੀ ਅੱਜ ਫਤਿਹ ਨੇ। ਸਕੇਲ।
ਨਾ ਬਾਬਾ।
ਸਕੇਲ ਤਾਂ ਇੰਨੇ ਨੇ ਘਰੇ।
ਕਿੱਥੇ ਨਹੀਂ ਲੱਭਦਾ।
ਉਹ ਮਰ ਗਈ ਗਗਨ।
ਮਰ ਗਈ।
ਹਾਏ, ਅੱਜ ਨਹੀਂ ਬਚਦੀ ਗਗਨ।
ਲੈ ਬਾਬਾ ਹੱਥ ਗਿਆ ਕਰੇ।
ਹਾਏ।
ਕਰ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਨਵੇਂ ਵਲੌਗ 'ਚ। ਤੇ ਟਾਈਮ ਆ ਸਵੇਰ ਦਾ ਤੇ ਅਵਤਾਰ ਨੇ ਜਾਣਾ ਆਫਿਸ ਤੇ ਮੈਂ ਬਣਾ ਰਹੀ ਹਾਂ ਅਵਤਾਰ ਵਾਸਤੇ ਸਬਜ਼ੀ। ਰਾਤ ਕੁਛ ਨਹੀਂ ਬਣਾਇਆ ਤੇ ਹੁਣ ਆਪਾਂ ਬਣਾਤੀਆਂ ਅਵਤਾਰ ਨੂੰ ਭਿੰਡੀਆਂ ਕਰਾਰੀਆਂ ਦੀਆਂ। ਇੱਧਰ ਰੱਖੇ ਇੱਕ ਪਾਸੇ ਆਲੂ ਉਬਲਣੇ। ਬਾਕੀ ਪਾਰਟੀ ਨੇ ਚਾਹ ਪੀ ਲਈ ਹੈ?
ਹੂੰ।
ਬਾਕੀ ਪਾਰਟੀ ਨੇ ਚਾਹ ਪੀ ਲਈ ਹੈ?
ਚਾਹ ਪੀ ਲਈ ਹੈ।
ਹੈਂ?
ਪੀ ਲਈ ਹੈ।
ਪੀ ਰਹੇ ਨੇ।
ਨਹੀਂ, ਪੀ ਲਈ ਹੈ ਸ਼ਾਇਦ।
ਲਿਆ ਦਿਖਾ ਕੇ ਪੀ ਲਈ ਕਿ ਨਹੀਂ ਪੀ ਲਈ।
ਪਾਰਟੀ ਚਾਹ ਪੀਣ ਡਈ ਜੇ।
ਪਾਰਟੀ ਚਾਹ ਪੀਣ ਡਈ ਤੇ ਉਹ ਪਾਰਟੀ ਨੂੰ ਚਾਹ ਪਾ ਕੇ ਦਵੋ ਹੁਣ।
ਅੱਛਾ, ਕਿਉਂ? ਇੱਥੋਂ ਆ ਕੇ ਪਾ ਨਹੀਂ ਸਕਦੇ?
ਚੱਲ ਤੂੰ ਵੀ ਪੀ ਲੈ, ਬਾਹਲਾ ਰੋਬ ਜਿਹਾ ਨਾ ਮਾਰ।
ਮੈਂ ਤਾਂ ਨਹੀਂ ਪੀਣੀ ਚਾਹ।
ਮੈਨੂੰ ਪਾ ਦੇ। ਮੈਨੂੰ ਪਾਈ ਫੜਾਈ ਮੈਨੂੰ। ਕਿਉਂ, ਤੂੰ ਕਾਹਤੋਂ ਨੀ ਪੀਣੀ?
ਮੇਰਾ ਢਿੱਡ ਦਰਦ ਹੁੰਦਾ। ਲੋ।
ਬੁਲਾਵਾਂ ਪਾਪਾ ਨੂੰ? ਬੁਲਾਵਾਂ, ਬੁਲਾਵਾਂ ਪਾਪਾ ਨੂੰ? ਬੁਲਾਵਾਂ, ਬੁਲਾ।
ਇਧਰ ਵਲੌਗ ਵਾਲੋ।
ਕੋਈ ਨਾ, ਕੋਈ ਨਾ, ਕੋਈ ਨਾ, ਬੁਲਾ ਦਿੰਦੇ ਆ।
ਇਹ ਸਾਰਾ ਦਿਨ ਫੋਨ ਤੇ ਹੀ ਲੱਗਾ ਰਹਿੰਦਾ ਹੈ।
ਅਮਨ, ਬੁਲਾ ਬੁਲਾ ਬੁਲਾ।
ਕੀ ਕਰਨ ਡਏ ਜੀ ਚਾਚੂ? ਇਹ ਤਾਂ ਅਸੀਂ ਆ।
ਟਿਫਨ ਨਹੀਂ ਲੱਭਣ ਡਿਆ ਪਾਪਾ ਦਾ, ਟਿਫਨ ਲਿਆਂਦਾ ਨਹੀਂ ਕੱਲ ਉੱਥੋਂ।
ਆਹ ਵਾਲਾ।
ਸਬਜ਼ੀ ਪਾਣੀ ਮੈਂ ਹੁਣ। ਦੇ ਅੰਦਰ ਤਾਂ ਨਹੀਂ ਕਿਤੇ, ਫਰਿੱਜ ਦੇ ਅੰਦਰ ਤਾਂ ਨਹੀਂ ਲੱਭੀ ਪਈ।
ਇੱਕ ਆਹ ਡੱਬੀ ਹੈ ਛੋਟੀ ਜਿਹੀ ਪਿੰਕ ਰੰਗ ਦੀ।
ਇਹ ਚ ਪਾਪਾ ਨੂੰ ਸਰਦਾ ਸਬਜ਼ੀ ਦੀ। ਚੱਲ ਮੈਂ ਲੱਭਦੀ ਹਾਂ।
ਆਹ ਆਲੂ ਕਿਉਂ ਉਬਲਦੇ ਰੱਖੇ ਨੇ? ਉਬਲ ਗਏ ਹੋਣੇ। ਇੰਨੀ ਸਬਜ਼ੀ।
ਪਾਪਾ ਲਈ ਨਹੀਂ ਗਾ। ਇੱਥੇ ਆ ਜਾਊਗਾ।
ਤੁਸੀਂ ਦੋਨਾਂ ਨੇ ਮੈਚਿੰਗ ਕੀਤੀ ਹੈ।
ਨਹੀਂ ਯਾਰ।
ਉਹ ਆਪਣੀ ਮੈਚਿੰਗ ਹੋ ਗਈ।
ਥੋੜਾ ਜਿਹਾ ਡਿਫਰੈਂਟ ਹੈ।
ਮੈਂ ਮੈਂ ਜੀਨਸ ਨਹੀਂ ਪਾਈ।
ਉੱਪਰੋਂ ਗ੍ਰੀਨ ਗ੍ਰੀਨ ਹੀ ਪਾਇਆ ਹੋਇਆ ਬਸ।
ਹੂੰ।
ਯਾਰ ਡੱਬੀ ਨਹੀਂ ਲੱਭਣ ਦੀ ਸਬਜ਼ੀ ਮੈਂ।
ਅਰੇ ਮੰਮਾ, ਇੱਥੇ ਹੀ ਪਾ ਦੋ।
ਅਰੇ ਇਹਦਾ ਢੱਕਣ ਦੂਜਾ ਨਾ, ਇਹ ਚਿੱਟੀ, ਉਹ ਢੱਕਣ ਕਾਲਾ।
ਤੇ ਫਿਰ ਕੀ ਹੈ, ਕਿਹੜਾ ਡੁੱਲੂਗੀ? ਇਹ ਪਹਿਲਾਂ ਵੀ ਤਾਂ ਮੈਨੂੰ ਆਹੀ ਦਿੰਦੇ ਸਕੂਲ 'ਚ।
ਨਹੀਂ, ਢੱਕਣ ਹੀ ਢੱਕਣ ਨਹੀਂ ਨਾ ਬੰਦ ਹੋ ਰਿਹਾ।
ਚੰਗਾ ਯਾਰ।
ਲੱਭ ਤੂੰ, ਮੈਂ ਰੋਟੀਆਂ ਲਾ ਲਾਂ। ਜਾਓ ਕਿ ਲੈ ਡਰਾਇੰਗ ਰੂਮ ਚ ਲਿਆਂਦਾ।
ਪੋਣਾ ਹੈਗਾ ਕੋਈ ਪੋਣਾ? ਦੇ ਦੋ, ਆਹ ਦੇ ਦੋ ਮੈਨੂੰ। ਪਰੇ ਦਮ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ। ਪੋਣਾ ਹੈ ਨਹੀਂ, ਜੀਰਾ ਸੜ ਕੇ ਸਵਾਹ ਹੋ ਗਿਆ।
ਦੇ ਦੋ ਨਾ।
ਚਲ ਜੀਰਾ ਤਾਂ ਕਾਲਾ ਹੀ ਹੋ ਗਿਆ।
ਧਿਆਨ ਦੇ।
ਪੋਣੇ ਕਿੱਥੇ ਨੇ ਯਾਰ? ਪੋਣਾ ਉਹ ਥੱਲੇ ਪਿਆ।
ਹੁਣ ਤਾਂ ਜੀਰਾ ਸੜ ਗਿਆ।
ਆ ਪੋਣੇ ਤੇ ਹੁਣ ਵਾਲੇ ਬਾਹਰ ਕੱਢੇ ਇਹਨਾਂ ਨੂੰ ਧੋ। ਓਹੋ,
ਪਾਲਾ ਦੇ ਦੀ ਮਿਰਚ।
ਹਰੀਆਂ ਮਿਰਚ ਤੋਂ ਹੀ ਚੜ ਜਾਂਦੀਆਂ ਨੇ।
ਬਸ ਮਿਰਚ ਕਾ ਤੋਂ ਪਾਣੀ ਹੈ?
ਪੀਸ ਕੇ ਪਾਈਏ।
ਬਸ ਬਹੁਤ ਹੈ।
ਥੋੜੀ ਕਿੰਨੀ ਕਿੰਨੀ ਕੁ ਪਾਤੀ ਹੈ?
ਦਮੂ ਤਾਂ ਹੀ ਹੋ ਲੱਗੂ, ਫਿੱਕਾ ਜਿਹਾ ਲੱਗੂਗਾ ਨਹੀਂ ਤਾਂ ਇਹ। ਚਲ ਬਸ ਇੱਥੇ ਤਾਂ ਸਾਫ ਆ ਹੁਣ। ਇਹ ਨਹੀਂ ਤੇ ਲਿਬੜੀ ਹੋਈ ਆ। ਆ ਦੁੱਧ ਦਾ ਗੈਸ ਦਾ ਸਾਫ ਉਹ ਤੇਜ਼ ਕੀਤਾ ਧਿਆਨ ਨਾਲ।
ਆਲੂ ਵਾਲਾ ਦਹੀਂ, ਦਹੀਂ ਵਾਲਾ ਆਲੂ, ਦਹੀਂ ਵਾਲੇ ਆ- ਆਲੂ ਵਾਲਾ ਕੀ ਮੇਰਾ ਪਤਾ ਨੀ। ਕੀ ਕਹਿੰਦੇ ਦਹੀਂ ਵਾ-
ਆਲੂ ਵਾਲਾ ਦਹੀਂ।
ਆਲੂ ਵਾਲਾ ਦਹੀਂ।
ਆਲੂਆਂ ਵਾਲਾ ਦਹੀਂ, ਆਲੂਆਂ ਵਾਲਾ ਦਹੀਂ।
ਆਲੂ ਵਾਲਾ ਦਹੀਂ।
ਆਂਟੀ ਨੇ ਸਹੀ ਕਿਹਾ। ਬੂ- ਬੂੰਦੀ ਵਾਲਾ ਦਹੀਂ ਤਾਂ ਸੁਣਿਆ ਸੀ, ਆਲੂਆਂ ਵਾਲਾ ਦਹੀਂ ਪਹਿਲੀ ਵਾਰ ਸੁਣਿਆ।
ਨਾ, ਆਲੂ ਵਾਲਾ ਖੀਰੇ ਵਾਲਾ ਦਹੀਂ।
ਹੈ, ਖੀਰੇ ਵਾਲਾ ਤਾਂ ਆਪਾਂ ਪਾਉਂਦੇ ਆ।
ਹੈਨਾ?
ਕੱਦੂ ਵਾਲਾ ਦਹੀਂ।
ਪਰ ਮੈਂ ਮਾੜੇ ਨੂੰ ਛੱਡਿਆ ਵਾ।
ਛੱਡ ਆਓ, ਕਾਹਤੇ ਜਾਓਗੇ?
ਹੈ?
ਜਾਓ ਛੱਡ ਆਓ।
ਆ ਇੱਥੇ ਹੀ ਆਪਣੇ ਅੱਡੇ ਤੇ ਛੱਡ ਜਾ।
ਛੱਡ ਆਓ, ਛੱਡ ਆਓ, ਛੱਡ ਆਓ, ਛੱਡ ਆਓ।
ਮੈਂ ਮਾੜੇ
ਲਓ ਜੀ, ਦਹੀਂ ਸਾਡਾ ਬਣ ਗਿਆ ਤੇ ਫੁਲਕੇ ਬਣ ਗਏ ਨੇ ਤੇ ਅਵਤਾਰ ਨੂੰ ਭੇਜਤਾ ਆਪਾਂ ਨੇ ਆਫਿਸ।
ਚੱਲ ਪੁੱਤ।
ਉਹਨਾਂ ਦਾ ਟਿਫਨ ਪੈਕ ਹੋ ਗਿਆ ਸੀ। ਬਸ ਹੁਣ ਸਾਡਾ ਟਿਫਨ ਦੀ ਤਿਆਰੀ। ਆਲੂ ਸਾਰੇ ਪਾ ਲਾਂ?
ਹਾਂ, ਨਾ ਮੈਂ ਲੈ ਦਿਖਾ।
ਦਮੂ ਨੂੰ ਛਿੱਕਾਂ ਬਹੁਤ ਆਉਂਦੀਆਂ ਜਦੋਂ ਕੈਮਰਾ ਔਨ ਕੀਤਾ ਹੁੰਦਾ। ਆਲੂ ਸਾਰੇ ਪਾ ਲਾਂ?
ਪਾ ਲੋ। ਹੋਰ ਇਹਨਾਂ ਦਾ ਇਹਨਾਂ ਦਾ ਫਿਰ ਆਲੂ ਦਾ ਕੀ ਕਰੋਗੇ? ਬੰਦਾ ਖਾ ਤੇ ਲਊਗਾ ਦਹੀਂ ਚ।
ਓਹੋ, ਵੇਖਿਓ ਕਿਤੇ ਹਰਾ ਧਨੀਆ ਤਾਂ ਨਹੀਂ ਹੈਗਾ ਬਾਹਰ?
ਕੀ?
ਮੈਂ ਧਨੀਆ ਤਾਂ ਨਹੀਂ ਹੈਗਾ ਬਾਹਰ? ਲੂਣ ਮਿਰਚ ਚੈੱਕ ਕਰਨਾ ਹੁਣ। ਮਾੜਾ ਜਿਹਾ ਪੁੱਛਣਾ ਸੀ ਇਹਨਾਂ ਨੂੰ ਫੋਨ ਕਰਕੇ, ਕੀ ਕਹਿੰਦੇ ਨੇ।
ਮੈਨੂੰ ਕਰਾਓ ਚੈੱਕ ਲੂਣ ਮਿਰਚ।
ਬਹੁਤ ਹੀ ਰੌਲਾ ਪਾਉਂਦੇ ਨੇ। ਹਾਂ।
ਕਰ ਗਈ। ਉਹ ਸਵਿਚ ਔਨ ਕਰ ਦੋ, ਸਵਿਚ ਔਨ ਕਰ ਦੋ।
ਹੋਰ ਰਾਤ ਲਾਈਟ ਕਹਿੰਦੇ ਉਹਨਾਂ ਨਾਲ ਮੈਸੇਜ ਆਇਆ, ਕਹਿੰਦੇ ਇੱਕ ਵਜੇ ਆਊਗੀ ਲਾਈਟ ਤੁਹਾਡੇ।
ਨਹੀਂ, ਮੌਸਮ ਠੰਡਾ ਹੀ, ਪਤਾ ਨਹੀਂ ਲੱਗਿਆ ਹੁਣ ਤਾਂ ਕੁਛ ਨਹੀਂ।
ਤੇ ਬਾਰਾਂ ਵਜੇ ਤੱਕ ਮੈਂ ਰਾਤ ਨਾਲ ਗੱਲਾਂ ਕਰੀ, ਚੱਲ ਮੈਂ ਰਾਤ ਇੱਕ ਘੰਟਾ ਕੁ ਰਹਿ ਗਿਆ ਹੁਣ ਤੇ ਮੈਂ ਲਾਈਟ ਆਉਣ ਵਾਲੀ ਹੋਈ ਏ। ਤੇ ਉਸ ਤੋਂ ਬਾਅਦ ਇਹੋ ਜਿਹੀ ਬੰਦ ਹੋਈ, ਇਨਵੇਟਰ ਵੀ ਬੰਦ ਹੋਈ, ਮੁੜ ਕੇ ਨਹੀਂ ਆਈ।
ਨਾ, ਆਹ ਤੇ ਕੋਟੀ ਅੱਗੇ ਵੀ ਰਾਜੇ ਕੋਲ
ਉਹੀ ਏ, ਪੁਰਾਣੀ ਹੋਈ ਏ।
ਵੀ ਭੇਜਣੀ। ਇੱਕ ਉਹਦੀ ਜਰਸੀ ਮੇਰੇ ਕੋਲ ਪਈ ਲੈ ਪੁਰਾਣੀ ਹੁੱਡੀ, ਹੁੱਡੀ, ਹੁੱਡੀ ਪਈ ਉਹਦੀ।
ਜਿਹੜੀ ਬਈ ਵਿਚਾਰੀ ਨਵੀਂ ਲੈ ਕੇ ਭੇਜਣੀ ਸੀ, ਉਹ ਨਹੀਂ ਭੇਜਦੇ।
ਪੁੱਛਦੀ ਉਹਨੂੰ
ਉਹ ਹੁਣ ਕੀ ਕਰਨਾ ਪੁੱਛੀਏ?
ਉਹ ਐ ਸਵੈਟ ਸ਼ਰਟ ਹੈ।
ਵੀ ਜੇ ਚਾਹੀਦੀ ਉੱਥੇ ਭੇਜ ਦਿੰਦੇ ਆ।
ਨਵੀਂ ਸੀ ਨਾ ਜਿਹੜੀ ਛੱਡ ਕੇ ਗਿਆ ਸੀ ਮਾਮੂ।
ਆਹੋ, ਨਵੀਂ ਪਈ ਹੈ ਤੇ ਸ਼ੀਸ਼ਾ ਹੀ।
ਸਿੱਧੇ ਨਾਲ ਬੈਠ ਦਮਨ।
ਉਹ ਨਵੀਂ ਹੋਈ ਲਈ ਸੀ ਉਹਨੇ, ਬਲੈਕ ਸੱਚ ਰਹੇ ਨੇ।
ਆਹੋ, ਤੇ ਨਵੀਂ ਪਈ ਹੈ। ਕਿੱਦਣ ਭੇਜਣੀ?
ਉਹਨੂੰ ਕਿਤੇ ਯਾਦ ਨਾ ਹੋਵੇ।
ਭੇਜਣਾ ਕਿੱਦਣ?
ਪਤਾ ਨਹੀਂ ਕਿੱਦਾਂ। ਬਸ ਅੱਜ ਕੱਲ੍ਹ ਚ।
ਚੱਕ ਲਿਆਉਂਗਾ।
ਆ ਨੰਬਰ ਦੀ ਫੋਟੋ ਖਿੱਚ ਲਓ ਛੱਤੀ ਬਾਨਵੇਂ ਦੀ।
ਕਿਉਂ?
ਗਾਹ ਤੋਂ ਕਿਤੇ ਸਵਾਣੇ ਪੈਣ ਦੇ, ਟੇਲਰ ਨੇ ਨੰਬਰ ਲਿਖਿਆ ਹੋਵੇ ਨਾ ਸਾਈ ਦੀ।
ਆਹ ਅਸਲੀ ਦਾ ਆਹ।
ਹੋਰ।
ਹੋਰ ਨਕਲੀ ਦਾ।
ਅਸਲੀ ਹੈ ਇਹ।
ਯਾ ਬੇਟੇ।
ਬੋਂਗਾ।
ਉਹ ਕਦੇ ਕਹਿੰਦੇ ਬੋਂਗੇ ਜਿਹੜੇ ਕਹਿੰਦੇ ਇਹ ਅਸਲੀ ਦਾ ਏ।
ਹੁਣ ਉਹਨੇ ਪਾਇਆ, ਪਹਿਲਾਂ ਮਾਂ ਨੇ, ਹੁਣ ਉਹਨੇ ਪਾ ਲਿਆ ਪਜਾਮਾ।
ਉਹ ਮੈਂ ਉੱਥੇ ਗਈ ਸ਼ਾਲੀ ਬੈਂਕ ਜਾ ਕੱਪੜੇ ਪਾ ਕੇ ਵੇਖਦੇ ਹੋਣਗੇ, ਉੱਤੋਂ ਤਾਂ ਬੁੱਢੀ ਹੈ ਤੇ ਥੱਲੋਂ ਮਾਡਰਨ ਬਣੀ ਹੈ। ਉੱਤੇ ਝਾਟਾ ਚਿੱਟਾ ਪਿਆ, ਥੱਲੇ ਕਿੱਡੀ ਤੋਂ ਵੱਡੀ ਸ਼ਰਟ ਪਾ ਕੇ ਆਈ।
ਖੋਲੋ ਮਾਸੀ।
ਇਹ ਰੋਟੀ ਦਾ ਟਾਈਮ ਹੈ।
ਉਹ ਪਤਾ ਨੀ ਰੋਟੀਆਂ ਦਾ ਟਾਈਮ ਹੈ ਨਾ ਨਾ ਖੋਲ। ਕੀ ਰੂਲ ਹੈ ਉਹਨਾਂ ਦੇ?
ਬੋਲਿਆ।
ਟੋਪੀ ਅਵਤਾਰ ਨੂੰ ਕਹਿੰਦੇ ਕਿ ਪੁੱਠੀ ਕਰ ਲਓ, ਸਿੱਧੀ ਨਹੀਂ ਪਾਣੀ ਹੈਗੀ ਬੈਂਕ ਦੇ ਅੰਦਰ। ਲੈ, ਪੁੱਠੀ ਟੋਪੀ ਕਰੋ ਜੀ, ਇਹਨੂੰ ਐ ਘੁਮਾ ਲਓ ਪਿੱਛੇ ਨੂੰ।
ਲੈ।
ਨਹੀਂ, ਰੀਜ਼ਨ ਤੇ ਪੁੱਛਣਾ ਸੀ ਕਿ ਰੀਜ਼ਨ ਦੱਸੋਗੇ?
ਮੈਂ ਫੇਸ ਅਵਤਾਰ ਦੀ ਕਿਹੜਾ ਫੋਟੋ ਲੱਗਣੀ ਸੀ?
ਫੇਸ ਨਹੀਂ ਹੁੰਦਾ ਹੋਣਾ ਨਾ। ਮੂੰਹ ਨਹੀਂ ਦਿਖਦਾ ਹੋਣਾ। ਸੋਨੂੰ ਨਹੀਂ, ਫਿਰ ਵੀ ਕੈਮਰੇ 'ਚ ਜਿੱਦਾਂ ਕੋਈ ਅੰਦਰ ਆਉਂਦਾ, ਮੂੰਹ ਨਹੀਂ ਨਾ ਦਿਖਦਾ।
ਅੱਛਾ ਅੱਛਾ, ਕੋਈ ਮਤਲਬ ਵਾਕਿਆ ਨਾ ਹੋ ਵਾਕਿਆ ਨਾ ਪੈ ਜਾਏ।
ਇਹ ਉਹ that is the reason. ਮਤਲਬ ਕੋਈ ਵਾਕਿਆ ਹੋ ਜਾਏ ਹਨਾ, ਕੱਲ ਨੂੰ ਟੋਪੀ ਪਾਈ ਹੋਏ, ਅੱਗੋਂ ਫੇਸ ਨਾ ਦਿਖੇ।
ਹੂੰ, ਇਹ ਤਾਂ ਗੱਲ ਹੈਗੀ ਆ। ਉਹ ਨਹੀਂ ਤਾਂ ਬੁਰਾ ਲੱਗਦਾ ਇੱਥੇ ਰੱਖਿਆ ਸਜਾ ਕੇ ਇਹ।
ਮੈਂ ਸੋਹਣਾ ਲੱਗ ਰਿਹਾ।
ਹੂੰ, ਗਮਲਾ ਵੀ ਚੱਜ ਦਾ ਹੋਵੇ ਨਾ, ਗਮਲਾ ਤਾਂ ਤੇਰੇ ਵਰਗਾ।
ਇਹਨੇ ਰੱਖਿਆ ਕਰ।
ਸੋਹਣਾ।
ਨਾਲੇ ਪਿਆਜ਼ ਲਾਇਆ, ਨਾਲੇ ਮੈਨੂੰ ਦੁਖੀ ਕੀਤਾ ਉੱਥੇ।
ਪਿਆਜ਼ ਆਏ ਤੁਹਾਡਾ ਕੱਟ ਤਾਂ ਲਏ ਤੁਹਾਡੇ ਵਾਲੇ ਪਿਆਜ਼।
ਸਾਡੇ
ਇਹ ਤੁਸੀਂ ਲਿਆਏ ਸੀ।
ਉਹ ਕੁੜੀ ਭੋਲੂ ਜੀ ਮੈਨੂੰ ਜਾਂਦੇ, ਕਹਿੰਦੀ ਬਾਏ।
ਉਹ ਵਿਚਾਰੀ ਬੈਠੀ ਰੋਟੀ ਵੀ ਖਾ ਲਈ।
ਹੋਰ।
ਰੋਟੀ ਵਿਚਾਰੀ ਖਾ ਕੇ ਆਇਆ ਦਮਨ ਦੇ। ਹਾਏ, ਬੜਾ ਲੱਕ ਦੁਖਦਾ ਮੇਰਾ ਤਾਂ। ਨਾ ਉਵੇਂ ਲੱਕ ਤੇ ਚੜੀ, ਮੈਂ ਤਾਂ ਬੜਾ ਕੰਮ ਖਰਾਬ ਹੋ ਗਿਆ ਲੱਕ ਦਾ। ਕਿੱਥੇ ਦਿਖਾਈਏ, ਲੱਕ ਸਮਝ ਤੋਂ ਬਾਹਰ ਹੋਇਆ ਪਿਆ। ਕੱਲ ਵੀ
ਦਿਖਾਉਣ ਦੀ ਤੇ ਲੋੜ ਹੀ ਨਹੀਂ ਅੱਜ ਕੱਲ, ਅਗਲਾ ਹੋਰ ਉਹ ਕਰ ਛੱਡਦਾ ਈ।
ਨਾ ਉੱਥੇ ਦਿਖਾ ਕੇ ਆਉਂਦੀ ਹਾਂ।
ਮੇਰਾ ਨਿੱਛ ਮਾਰਿਆ ਵੀ ਲੱਕ ਦਰਦ ਕਰਦਾ, ਛਿੱਕ ਵੀ ਨਹੀਂ ਮਾਰੀ ਜਾਂਦੀ ਮੇਰੇ ਤੋਂ।
ਮੇਰਾ ਮੇਰੇ ਕੋ ਤਾਂ ਆਪ ਐ ਐ ਕਰਕੇ ਫੜਨਾ ਪੈਂਦਾ, ਐ ਕਰਕੇ, ਆਹ ਐ ਕਰਕੇ ਫੜਨਾ ਪੈਂਦਾ, ਤਾਂ ਜਾ ਕੇ ਛਿੱਕ ਵੱਜਦੀ ਮਾੜੀ ਮੋਟੀ।
ਮੈਂ ਛਿੱਕ ਮਾਰਦੀ ਆ ਨਾ। ਹਾਂ, ਛਿੱਕ ਮਾਰਦੀ ਆ ਤੇ ਦਰਦ ਹੋਣ ਲੱਗ ਜਾਂਦਾ।
ਇੱਥੋਂ ਚੱਕੋ ਰੋਟੀ, ਇੱਥੇ ਖਾਣੀ ਜੁੱਤੀਆਂ 'ਚ ਹੀ?
ਆਫ ਕੋਰਸ ਇੱਥੇ ਖਾਣੀ।
ਨਾ, ਜੁੱਤੀਆਂ ਤੇ ਚੱਕੋ ਯਾਰ।
ਇਹ ਜੁੱਤੀਆਂ ਨਹੀਂ, ਇਹ ਸਾਡਾ ਰੁਜ਼ਗਾਰ ਹੈ।
ਰੁਜ਼ਗਾਰ ਆ, ਪਰ ਰੋਟੀ ਤਾਂ ਹੁਣ ਰੁਜ਼ਗਾਰ ਜੁੱਤੀਆਂ ਤੇ ਥੋੜੀ ਖਾਣੀ ਹੈ।
ਰੁਜ਼ਗਾਰ ਹੀ ਤੇ ਸਾਨੂੰ ਰੋਟੀ ਦੇ ਰਿਹਾ ਤੇ ਕਿੱਡੀ ਗੱਲ।
ਲੈ, ਮੈਂ ਇਹਨਾਂ ਦੇ ਵਿੱਚ ਪਾਪਾ ਖਾਣੂ ਦਹੀਂ ਇਹਨਾਂ ਦੇ ਵਿੱਚ ਹੀ ਖਾਣਾ। ਇਹ ਸਾਰੀਆਂ ਇੱਕੋ ਮੈਜਰਮੈਂਟ ਦੀਆਂ ਨੇ।
ਲੱਗਣ ਤੇ ਇਦਾਂ ਹੀ ਆ।
ਚਾਲੀ। ਹਾਂ, ਤਾਂ ਛੋਟੀ ਹੈ। ਮੰਮੀ ਖਾ ਲਈ ਰੋਟੀ?
ਸਾਰੇ ਨਹੀਂ, ਇੱਥੇ ਖਾਣੀ
ਲੈਣੀ ਤਾਂ ਰੋਟੀ ਹੋਰ? ਚੱਲ, ਮੰਮੀ ਨੇ ਰੋਟੀ ਖਾਧੀ ਤੇ ਸਾਰਿਆਂ ਨੇ ਰੋਟੀ ਖਾਧੀ। ਇਹ ਐ ਨਾ ਰੱਖੋ, ਜਦੋਂ ਭੁੱਖ ਲੱਗਦੀ ਉਦੋਂ ਖਾਇਓ ਨਾ। ਤੁਸੀਂ ਲਿਫਾਫਾ ਖੋਲ ਕੇ ਰੱਖਿਆ, ਦੁਪਹਿਰੇ ਫਿਰ ਭੁੱਖ ਭੁੱਖ ਕਰਦੇ ਫਿਰਦੇ।
ਇੰਨੇ ਖੋਲਿਆ।
ਐਟਲੀਸਟ ਮੈਂ ਖਾਧਾ ਤਾਂ ਨਹੀਂ, ਤੁਸੀਂ ਖੋਲ ਖੋਲ ਕੇ ਖਾ ਵੀ ਲਿੱਤਾ। ਜਦੋਂ ਮੇਰੀ ਵਾਰੀ ਆਈ ਉਦੋਂ ਰੋਟੀ ਦੀ ਵਾਰੀ ਹੋ ਗਈ।
ਤੇ ਤੈਨੂੰ ਚੰਗੀ ਜਿਹੀ ਕਿਹਾ ਵੀ ਰੋਟੀ ਖਾ ਲੈਣਾ ਨਹੀਂ ਤਾਂ।
ਪਜਾਮੇ ਦਾ ਰੰਗ ਕਿੰਨਾ ਸੋਹਣਾ ਦਮਨ ਦਾ।
ਹੋਰ।
ਰੰਗ ਬੜਾ ਸੋਹਣਾ, ਸੱਚੀ ਰੰਗ ਬੜਾ ਸੋਹਣਾ, ਗੁਲਾ ਗੁਲਾ ਨਾਰੀ ਜਿਹਾ, ਰਾਣੀ ਜਿਹਾ।
ਕਿਹੜਾ ਰੰਗ? ਗੁਲਾਨਰੀ।
ਗੁਲਾ ਨਾਰੀ, ਗੁਲਾ ਨਾਰੀ।
ਗੁਲਨਰੀ।
ਗੁਲਾਨਰੀ।
ਤੈਨੂੰ ਬੁਲਾਇਆ ਆਇਆ ਕਿਹੜਾ?
ਮੈਂ ਕਿਹਾ ਤੈਨੂੰ ਕਿਹਾ, ਮੈਂ ਉਹਨੂੰ ਵੀ ਕਹਿ ਰਿਹਾ।
ਮਾਸੀ ਕਿੱਥੇ ਗਈ ਆ?
ਉਹ ਤੂੰ ਆਪਦਾ ਕੰਮ ਕਰੀ ਜਾ, ਫੋਨ ਲੰਮੇ ਪੈਂਦੀ।
ਬਰਫ਼ ਜ਼ਿਆਦਾ ਪਾਤੀ, ਕੌਲਾ ਛੋਟਾ। ਮੈਂ ਕਿਹਾ ਸੀ, ਮੈਂ ਕੌਲਾ ਦੂਜਾ ਲੈ ਆ।
ਜ਼ਿਆਦਾ ਠੰਡਾ ਹੋ ਜਾਊਗਾ ਦਹੀਂ।
ਨਹੀਂ ਨਹੀਂ, ਠੰਡਾ ਕੁਛ ਨਹੀਂ ਹੁੰਦਾ।
ਤੇ ਦਹੀਂ ਤੱਤਾ ਕਰਨਾ ਹੈ?
ਪਹਿਲਾਂ ਵੀ ਫਰਿੱਜ ਚੋਂ ਕੱਢਿਆ, ਉਹ ਤੋਂ ਬਰਫ਼ ਪਾਤੀ।
ਅੱਛਾ।
ਡੱਬੂ ਕਹਿੰਦੇ ਜ਼ਿਆਦਾ ਠੰਡਾ ਹੋ ਜਾਣਾ, ਜਦੋਂ ਰੋਟੀ ਖਾਣੀ ਉਦੋਂ ਕੋਸਾ ਹੋ ਜਾਣਾ।
ਫਰਿੱਜ ਲਾ ਲਓ।
ਬਹੁਤ ਠੰਡਾ ਹੈ। ਓਏ ਹੋਏ, ਖੱਟਾ ਆਹ ਖੱਟਾ ਹੀ ਬੜਾ।
ਹੂੰ।
ਖੱਟਾ ਬਹੁਤ ਹੈ ਨਾ।
ਮਸਾਲਾ ਵਗੈਰਾ ਤਾਂ ਹੈ ਹੀ ਨਹੀਂਗਾ।
ਹੁਣ ਪਾਣੀ ਹੈ, ਤੂੰ ਤੇ ਪਾਣੀ ਹੈ ਤੇਰੀ। ਮਿਰਚਾਂ, ਮਿਰਚਾਂ ਨਾ ਪਾਓ, ਮਿਰਚਾਂ ਨਾ ਪਾਓ, ਮਿਰਚਾਂ ਨਾ ਪਾਓ, ਮਿਰਚਾਂ ਨਾ।
ਅਰੇ ਲੂਣ ਤਾਂ ਪਾਓ ਚੱਜ ਨਾਲ, ਮਿਰਚ ਪਾਓ ਦੂਸਰੀ, ਆਹ ਕਾਲਾ ਨਮਕ।
ਪਾਤੀ, ਲੂਣ ਪਾਤਾ। ਕਾਲੀ ਮਿਰਚ ਆ।
ਚਲੋ ਜੋ ਮਰਜ਼ੀ ਸਮਝਦੇ ਰਹੋ ਤੁਸੀਂ।
ਲਾ ਦੇ ਹੁਣ ਦੁੱਧ।
ਤੂੰ ਕੀ ਸਮਝਣਾ
ਦੁੱਧ ਲਾ ਦੇ, ਨਹੀਂ ਬਾਅਦ ਚ ਕਰ ਲਈ। ਲਾ ਦੇ, ਬਾਅਦ ਚ ਰੱਖ ਦਾਂਗੇ, ਦੁੱਧ ਤਾਂ ਰਿੱਝੀ ਜਾਊਗਾ। ਸਬਜ਼ੀ ਤੜਕਾ ਲਾ, ਜਵਾਕ ਵਿਚਾਰਿਆਂ ਨੂੰ ਭੁੱਖ ਲੱਗੀ ਪਈ ਹੈ।
ਕੀ ਕਰਨ ਡੇ?
ਠੀਕ ਹੈ।
ਟੀ ਵੀ ਦੇਖ, ਨਜ਼ਾਰੇ ਲੈ ਰਿਹਾ ਇਹ, ਨਜ਼ਾਰੇ ਲੈ ਰਿਹਾ ਫਤਿਹ।
ਟੀਵੀ ਦੇਖਣ ਦੇ ਪੂਰੇ। ਚਲੋ ਉਸ ਤੋਂ ਬਾਅਦ ਉੱਪਰ ਏਸੀ ਚੱਲ ਰਿਹਾ।
ਜਿਵੇਂ ਅਣਜਾਣ ਬੰਦੇ ਨੇ ਫੜਿਆ ਹੁੰਦਾ ਹੈ।
ਫਿਰ ਕਿਵੇਂ ਫੜਨਾ?
ਗੰਦਾ ਨਾਲੇ ਵਜਨ ਜ਼ਿਆਦਾ ਹੈ ਇਹ ਦੇਖ, ਗੰਦਾ ਨਾਲੇ ਐ ਲੱਗਦਾ,
ਉਹ ਵੇਖੋ।
ਨਾਲੇ ਐ ਲੱਗਦਾ ਇਹ ਜਿਮ ਤੋਂ ਨਾ ਆ ਕੇ।
ਤੂੰ ਕਾਹਤੋਂ ਦੰਦ ਕੱਢਣ ਡਿਆ? ਤੇਰੀ ਕੀ ਗੱਲ ਹੋਈ ਏਡਾ?
ਤੇਰਾ ਦੇਖਿਆ
ਅੰਦਰ ਉੱਠ।
ਹਾਂ, ਉੱਠ ਕੇ ਆਇਆ, ਫੜਿਆ ਜਾ ਬੁਲਟ ਨਾ ਮੂੰਹ ਨਾ ਸਿਰ।
ਸਾਡੀ ਗੱਡੀ ਦੀ ਪੁੱਜੀ ਸੀ।
ਹੂੰ ਹਾਂ, ਬੇਕਾਰ ਇੱਕ ਨੰਬਰ ਦਾ।
ਕਹਿੰਦੇ ਉਹ ਕਹਿੰਦੇ ਬੇਕਾਰ ਇੱਕ ਨੰਬਰ ਦਾ ਬੁਲਟ ਵੀ ਤੇ ਫਤਿਹ ਵੀ।
ਗੱਡੀ ਵੀ ਬੇਕਾਰ, ਬੁਲਟ ਵੀ ਬੇਕਾਰ, ਫਤਿਹ ਵੀ ਬੇਕਾਰ।
ਉਹ ਕਹਿੰਦੇ ਗੱਡੀ ਵੀ ਬੇਕਾਰ, ਕੁਲਵਿੰਦਰ ਵੀ ਬੇਕਾਰ, ਬੁਲਟ ਵੀ ਬੇਕਾਰ।
ਹੁਣ ਪਿਆਜ਼ ਨਹੀਂ ਭੁੱਜਣ ਕੇ ਆਉਂਦੇ ਹੁੰਦੇ ਆ ਆ ਕੜਾਈ ਵੀ ਹੈ ਨਹੀਂ।
ਕੜਾਈ ਨਹੀਂ ਗੈਸ ਹੀ ਇਹ
ਜੇ ਭੁੱਜਣਗੇ ਫਿਰ ਮੈਂ ਖਾ ਲਈ ਗਏ ਸਬਜ਼ੀ ਬਾਹਲੀ ਹੋ ਗਈ।
ਗੈਸ ਹੀ ਇਹੋ ਜਿਹੀ ਆਈ।
ਰਾਜੂ ਨੇ ਪਾ ਦੇ ਪਿਆਜ਼ ਲਾ ਦੇ, ਖਾ ਲੈ। ਤੇਰਾ ਫੋਨ ਦੂਜਾ ਕਿੱਥੇ ਆ ਦਮਨ, ਬੁਟੀਕ ਵਾਲਾ?
ਆ ਸੀਗਾ।
ਯਾਰ ਕੋ ਫੋਨ ਆ ਰਿਹਾ ਸੀ ਅੱਗੋਂ ਆਂਟੀ ਦਾ। ਕਹਿੰਦੇ ਮੇਰਾ ਫੋਨ ਨਾ, ਆਂਟੀ ਦਾ ਕਹਿੰਦੀ ਆ, ਪਤਾ ਨਹੀਂ ਕਿਹਦਾ ਫੋਨ ਆ ਰਿਹਾ। ਕਹਿੰਦਾ ਮੇਰਾ ਫੋਨ ਸੂਟ ਗੂੜੇ ਪਾਉਣ ਨੂੰ ਜੀ ਕਰਦਾ ਤੇ ਲੋਕੀ ਕਹਿਣਗੇ ਲੈ ਬੁੱਢੀ ਹੋਈ ਤੇ ਗੂੜੇ ਸੂਟ ਪਾਉਂਦੀ।
ਲੈ,
ਮੈਂ ਕਿਹਾ ਇਹ ਗੱਲ ਨਾ ਸੋਚੋ, ਮੈਂ ਕਿਹਾ ਹਾਂ, ਲੋਕੀ ਤਾਂ ਬਹੁਤ ਕੁਝ ਕਹਿੰਦੇ।
ਆਪਣਾ ਦੇਖੋ ਯਾਰ, ਲੋਕਾਂ ਦਾ ਕੀ ਹੈ? ਲੋਕ ਤਾਂ ਕਿਸੇ ਨੂੰ ਵੀ ਨੀ ਜੀਣ ਦਿੰਦੇ ਹੈਗੇ।
ਹਾਂ, ਤੇ ਇਹ ਥੋੜੀ ਕਿ ਆਪਾਂ ਪਾਣਾ ਛੱਡ ਦੇਣਾ ਮੇਰਾ।
ਹਾਂ, ਲੋਕਾਂ ਨੂੰ ਦੇਖ ਕੇ ਆਪਣੀ ਜ਼ਿੰਦਗੀ ਨਹੀਂ ਰੋਕਣੀ ਚਾਹੀਦੀ। ਜੋ ਤੁਹਾਡਾ ਪਾਣ ਨੂੰ ਦਿਲ ਕਰਦਾ, ਜੋ ਤੁਹਾਡਾ ਖਾਣ ਨੂੰ ਦਿਲ ਕਰਦਾ, ਜਿੱਥੇ ਜਾਣ ਨੂੰ ਦਿਲ ਕਰਦਾ, ਉਹ ਕਰੋ, ਠੀਕ ਹੈ ਨਾ?
ਉਹ ਕਰੋ।
ਇਹ ਜ਼ਿੰਦਗੀ ਆਪਣੀ ਹੈ, ਠੀਕ ਹੈ ਨਾ, ਕਿ ਲੋਕਾਂ ਦੀ, ਠੀਕ ਹੈ?
ਹਾਂ,
ਤੇ ਇਹਨੂੰ ਆਪਾਂ ਨੂੰ ਇੱਕ ਵਾਰ ਜ਼ਿੰਦਗੀ ਮਿਲੀ, ਆਪਾਂ ਨੇ ਆਪਣੇ ਹਿਸਾਬ ਨਾਲ ਜੀਣੀ, ਲੋਕਾਂ ਦੇ ਹਿਸਾਬ ਨਾਲ ਨਹੀਂ ਜੀਣੀ ਹੈਗੀ।
ਕਹਿੰਦੇ ਤੁਹਾਡੇ ਸੂਟ ਬੜੇ ਸੋਹਣੇ ਹੁੰਦੇ ਤੇ ਮੇਰਾ ਜੀ ਤਾਂ ਕਰਦਾ, ਪਰ ਮੈਂ ਗਾੜੇ ਕਰਕੇ ਕਿ ਲੋਕੀ ਕਹਿਣਗੇ ਇਹ ਜ਼ਿਆਦਾ ਮੇਰੀ।
ਹੂੰ।
ਦੁੱਧ ਕਿੱਧਰ ਲੈ ਗਿਆ?
ਕੋਈ ਗੱਲ ਨੀ।
ਦੁੱਧ ਐਕਸਪਾਇਰ ਹੋ ਗਿਆ ਸੀ ਉਹ ਪੈਕਟ ਵਾਲਾ।
ਨਾ ਮੈਂ ਤਾਂ ਰਾਤ ਲਿਆਈ ਆ,
ਕਿਉਂਕਿ ਉਹ ਕਹਿੰਦਾ ਐਕਸਪਾਇਰ ਹੈ।
ਮੈਂ ਰਾਤ ਲਿਆਈ ਆ ਯਾਰ। ਦੁੱਧ ਕਿਹੜਾ ਐਕਸਪਾਇਰ ਆ? ਉਹੀ ਡੋਲ ਆਉਣਾ।
ਪਰਨੀਤ,
ਹੱਦ ਹੋ ਗਈ, ਮੈਂ ਰਾਤ ਦੁੱਧ ਲਿਆਈ ਆ ਦਮੂ, ਆਪਾਂ ਰਾਤ ਲਿਆਈ ਆ।
ਉਹਨੇ ਇੱਕ ਪੈਕਟ ਕੁੱਤਿਆਂ ਨੂੰ ਪਾਤਾ।
ਚੱਲ ਕੋਈ ਦਾਲ।
ਇੰਨਾ ਵੀ ਪੈਕਟ ਕੁੱਤੇ ਨੂੰ ਪਾਤਾ, ਘਰੇ ਵੀ ਨਹੀਂ ਬਣਨੇ ਤਿੰਨ।
ਹੱਦ ਹੋ ਗਈ ਯਾਰ। ਕੱਲ ਅਸੀਂ ਦੁੱਧ ਲਿਆਏ, ਚਾਹ ਉੱਥੇ ਬਣਾ ਕੇ ਪੀਤੀ ਤੇ ਉਹ ਐਕਸਪਾਇਰ ਥੋੜੀ ਹੋ ਗਿਆ।
ਚੱਲ ਕੋਈ ਦਾਨ ਪੁੰਨ ਹੋ ਗਿਆ।
ਨੀ ਅਮਨ, ਆਪਣੇ ਕੱਪੜੇ ਇੱਥੋਂ ਚੁੱਕ ਕੇ ਅਲਮਾਰੀ 'ਚ ਰੱਖ ਲੈ।
ਹੈ ਨਹੀਂ ਮੇਰੀ ਅਲਮਾਰੀ।
ਨਹੀਂ ਹੈਗੀ, ਫਿਰ ਇੱਥੇ ਬੈੱਡ ਤੇ ਨਾ ਖਲਾਰਾ ਪਾ, ਅੰਦਰ ਰੱਖ ਲੈ।
ਮੈਨੂੰ ਧਰਤੀ 'ਚ ਟੋਇਆ ਪੁੱਟਣਾ ਪੈਣਾ ਜਿਹੜਾ ਸਾਡੇ ਕੱਪੜੇ ਹੋਏ ਪਏ ਨੇ।
ਉਹ ਖੁੱਲਾ ਪੁੱਟ ਲੈ, ਜਿੰਨੇ ਮਰਜ਼ੀ ਤੈਂ ਲਾ ਲੈ।
ਹੁਣ ਸਾ ਪੌੜੀ ਮਾਰ ਲਾ ਕੇ ਛਾਲ ਮਾਰ ਕੇ ਉੱਤਰ ਜਾਇਆ ਕਰੀਏ।
ਨਹੀਂ ਵੈਸੇ ਨਾ ਆਪਾਂ ਜਿਹੜੀ ਬੁਟੀਕ ਚ ਅਲਮਾਰੀਆਂ ਰੱਖੀਆਂ, ਇਹ ਕਮਰੇ 'ਚ ਹੀ ਰੱਖ ਦਈਏ, ਨਾਲੇ ਤੇ ਸਿੱਧੇ ਦਿਖਣਗੇ, ਕੋਈ ਖੋਲਣ ਦੀ ਲੋੜ ਨਹੀਂ, ਚੱਕੋ। ਨਹੀਂ ਤੇ ਉਹ ਲਿਆਈਏ ਹੁਣ ਦੂਜੀਆਂ ਅਲਮਾਰੀਆਂ ਲਿਆਈਏ ਜਿੱਪਰ ਛੋਟੇ, ਨਾਲੇ ਮਿੱਟੀ ਨਹੀਂ ਪੈਂਦੀ ਐ, ਬੰਦ ਕਰਦੇ ਰਮਾਨਾ ਜਿੰਨੇ ਮਰਜ਼ੀ ਬਾਕਸ।
ਉਹ ਸਾਡੀ ਜੇਪੀ ਖਰਾਬ ਹੋ ਜਾਣੀ ਅੰਤਰੀ ਤੇ।
ਇਹ ਸੋਚ ਕੇ ਅੱਗੇ ਨਾ ਵਧਿਓ।
ਤਾਂ ਹੀ ਸਾਡੀ ਜੇਪੀ ਖਰਾਬ ਹੋ ਜਾਣੀ, ਫਿਰ ਮੁੜ ਕੇ ਫਿਰ ਕੱਪੜੇ ਫਿਰ ਖਿੰਡੇ ਰਿਹਾ ਕਰਨਗੇ।
ਨਹੀਂ ਉਹ ਗਗਨ ਉਹੀ ਲਿਆਉਂਦੇ ਅਲਮਾਰੀ, ਗਗਨ ਉਹੀ ਲਿਆਉਂਦੇ ਅਲਮਾਰੀ,
ਕਿਹੜੀ?
ਉਹ ਜਿਹੜੀ।
ਉਹ ਪਾੜ ਜਾਣੀ ਜਿੰਨੀ ਸਾਡੇ ਘਰੇ ਜਰਦਾ ਹੈ।
ਅਰੇ ਨਹੀਂ, ਇੱਕ ਥੋੜੀ ਲਿਆਵਾਂਗੇ, ਤਿੰਨ ਚਾਰ ਲਿਆਵਾਂਗੇ।
ਹਾਂ,
ਇੱਕ ਮੈਂ ਲਿਆਉਣੀ, ਇੱਕ ਤੁਸੀਂ ਲਿਆਓ, ਇੱਕ ਗਗਨ ਅਮਨ ਲਿਆਉਂਦੀ, ਇੱਕ ਬੱਚਿਆਂ ਨੂੰ, ਚਾਰ ਅਲਮਾਰੀਆਂ ਲਿਆਉਂਦੇ ਆ।
ਜਿਹੜੀਆਂ ਉਹ ਜਿੱਪ ਵਾਲੀਆਂ ਹੁੰਦੀਆਂ ਨੇ, ਉਹ ਕੋਠੀ ਡਿਆਗਰਾਮ।
ਹਾਂ ਹਾਂ, ਵੱਡੀ। ਹਾਂ ਹਾਂ, ਉਹ ਲਿਆਉਂਦੇ ਆ, ਚਾਰ ਚਾਰ ਕੁ ਲਿਆਉਂਦੇ ਆ।
ਅੱਛਾ,
ਨਾ ਮੈਂ ਤੇ ਸੋਚਣ ਦੀ ਆ, ਕੋਈ ਗੱਲ ਆਪਣੀ ਅੱਧੀ ਉਮਰ ਤੇ ਲੰਘ ਕਦੋਂ ਘਰ ਬਣੇਗਾ ਤੇ ਇਦਾਂ ਕਰਾਂਗੇ, ਘਰ ਬਣੇਗਾ ਤੇ ਇਦਾਂ।
ਸਾਡੀ ਤਾਂ ਸਾਰੀ ਉਮਰ ਅੱਧੀ ਸਾਡੀ ਸਾਰੀ ਨਿਕਲ ਚੱਲੀ ਹੈ, ਘਰ ਬਣਾਂਗੇ।
ਹੋਰ
ਪਹਿਲਾਂ ਕਿਰਾਏ ਤੇ ਰਹਿੰਦੇ ਹਾਂ, ਉਦੋਂ ਕਹਿੰਦੇ ਆ ਘਰ ਬਣਾਂਗੇ ਫਿਰ ਏਦਾਂ ਕਰਾਂਗੇ।
ਆ ਲਾਈਟ ਲਾ ਗਗਨ, ਅੱਧੀ ਅੱਧੀ ਦਿਖਦੀ।
ਹੁਣ ਵੀ ਅੱਧ ਚ ਲਟਕ ਗਈ।
ਲੈਟ ਵਾਲਾ ਤੇਰਾ ਬੂਥਾ ਤੇਰਾ ਨਾ ਫਸ ਜੀ ਬਾਹਰ।
ਨਹੀਂ ਉਹੀ ਲਿਆਉਂਦੇ ਆ ਮੈਂ ਅਲਮਾਰੀਆਂ। ਹੁਣ ਮੈਂ ਵੀ ਕੱਪੜੇ ਰੱਖਣੇ, ਤੇਰੇ ਖਾਲੀ ਕਰਾਵਾਂਗੀ, ਤੇਰੇ ਤਾਂ ਆਪ ਢੇਰ ਪਿਆ।
ਹੁਣ ਮੈਂ ਸੋਨੂ ਦੀ ਅਲਮਾਰੀ ਲਈ ਸੀ ਤੇ ਹੁਣ ਇਹ ਆ ਗਈ, ਹੁਣ ਮੈਨੂੰ ਇਹਦੀ ਅਲਮਾਰੀ ਮੋੜਨੀ ਪੈਣੀ, ਮੁੱਕਰ ਨਹੀਂ ਸਕਦੇ, ਕਿੱਡੀ ਗੱਲ ਹੈ।
ਹਾਂ, ਨਹੀਂ ਪੈਸੇ ਦੇ ਦੇ।
ਸੋਨੂ ਦੇ ਆਉਣ ਦੀ ਸੋਨੂ ਦੇ ਆਉਣ ਦੀ ਖੁਸ਼ੀ ਨਹੀਂ, ਅਲਮਾਰੀ ਦੇਣ ਦਾ ਗਮ ਲੱਗ ਗਿਆ ਵੀ ਦੇਣੀ ਪੈਣੀ।
ਹੋਰ ਨਾਲ ਸੋਨ ਦੇ ਆਉਂਦਾ ਚਾਰ ਹੀ ਕਿਹੜਾ ਸਾਡੀ ਟੈਂਕੀ ਪਈ। ਅਸੀਂ ਸਲਾਹ ਕਰ ਸੋਨੂ ਨੂੰ ਅਲਮਾਰੀ ਮੰਗ ਲੈਣੀ, ਕੀ ਕਰੀਏ, ਸੋਨੂ ਦੀ ਅਲਮਾਰੀ ਮੰਗ ਲੈਣੀ, ਕੀ ਕਰੀਏ, ਜਗ੍ਹਾ ਤੇ ਉਹ ਚ ਵੀ ਹੈ ਨਹੀਂ ਉਤਰੀ ਤੇ
ਨਹੀਂ ਨਹੀਂ, ਮੰਗਦੇ ਨਹੀਂ ਅਸੀਂ ਅਲਮਾਰੀ, ਸਾਨੂੰ ਪੈਸੇ ਦੇ ਦੇ, ਅਲਮਾਰੀ ਲੈ ਆਉਂਦੇ ਆ, ਅਲਮਾਰੀ ਲੈ ਆਉਂਦੇ ਆ।
ਕਹਿੰਦੀ ਮੰਗਦੇ ਨਹੀਂ, ਮੈਂ ਕਿਹਾ ਹੈ, ਕਹਿੰਦੀ ਲੈ ਪੈਸੇ ਦੇ ਦੋ, ਅਲਮਾਰੀ ਲੈ ਆਉਂਦੇ ਆ।
ਉਹ ਵੀ ਛੋਟੀ
ਪੈਸੇ ਦੇ ਦੇ, ਅਲਮਾਰੀ ਹੀ ਲੈ ਆਉਂਦੇ ਆ। ਇਹ ਨਹੀਂ ਸਾਡੀ ਪੈਂਟ ਹੈਗੀ ਗਗਨ।
ਅਲਮਾਰੀਆਂ ਤੇ ਲਿਆਉਣੀਆਂ ਪੈਣੀਆਂ ਇਦਾਂ ਦੇ ਹਿਸਾਬ ਨਾਲ।
ਇਹ ਮੇਰੀ ਏ,
ਹਾਂ, ਅਵਤਾਰ ਦੀ ਪੈਕਲ ਗਗਨ ਦੀ ਪੈਂਟ ਇੱਕ ਦਿਨ ਕੁਲਵਿੰਦਰ ਪਾਈ ਫਿਰ।
ਭਾਜੀ ਦੀ ਮੈਂ ਪਾ ਲਈ ਸੀ, ਪਤਾ ਨਹੀਂ ਲੱਗਿਆ।
ਹੁਣ ਕੱਪੜੇ ਚੁਣੋ ਯਾਰ, ਕੱਪੜੇ ਰੱਖੋ।
ਆ ਅਮਨ ਦੇ ਹੀ ਨੇ ਸਾਰੇ, ਇਹਨੂੰ ਕਿਹਾ ਆਪਣੇ ਚੁੱਕ ਲੈ।
ਨਹੀਂ ਅਮਨ ਲੈ ਕੇ ਆਈਏ ਅੱਜ ਉਹ ਉਹ ਤਾਂ ਲਿਆਉਂਦੇ ਆ ਟੈਂਪਰੇਰੀ ਤਾਂ ਹੁਣ।
ਯਾਰ ਲੁੱਕ ਖਰਾਬ ਕਰਦਾ ਘਰ ਦੀ।
ਘਰ ਤਾਂ ਗਾਂ ਮਹਿਲ ਪਿਆ ਤੁਹਾਡਾ, ਜਿੰਨਾ ਹੈਗਾ ਬਹੁਤ ਆ, ਵਧੀਆ।
ਉਹੀ ਬਸ ਭਰ ਦੋ। ਤੇ ਮੈਂ ਕਿਹਾ ਨਹੀਂ ਸੋਨੂੰ ਜਿੰਨਾ ਦਾ ਇਹ ਵੀ ਨਹੀਂ ਹੈਗਾ, ਪੁੱਛ ਕੇ ਦੇਖ ਲਈ, ਇਹ ਨਾ ਗੱਲ ਕਰੀ, ਇਹ ਗੱਲ ਤੂੰ ਕਿੱਦਾਂ ਕੀਤੀ?
ਅਰੇ ਮੈਂ ਇਹ ਕਹਿੰਦੀ ਕਿ ਲੁੱਕ ਖਰਾਬ ਕਰਦਾ ਘਰ ਦੀ। ਉਹ ਕਿਹੜੀ ਲੁੱਕ ਖਰਾਬ ਕਰਦੇ ਨੇ, ਮੈਨੂੰ ਐਂ ਦੱਸ।
ਹਾਂ,
ਕੀ
ਕਹਿੰਦੀ ਇਹ ਘਰ ਦਾ ਮੈਂ ਕਿਹਾ ਤੇ ਜਿਹੜੇ ਕੱਖਾਂ ਦੇ ਕੁੱਲੀਆਂ 'ਚ ਬੈਠੇ ਉਹਨਾਂ ਨੂੰ ਪੁੱਛ ਕੇ ਦੇਖ,
ਅਲਮਾਰੀ ਦੀ
ਕੱਖਾਂ ਦੇ ਕੁੱਲੀਆਂ ਸਕੂਨ ਬੜਾ
ਇਹ ਤਾਂ ਇਹ ਤਾਂ
ਕਈਆਂ ਦਾ ਇਹ ਵੀ ਸੁਪਨਾ ਏ।
ਫਿਰ।
ਇਹ ਤਾਂ ਗੱਲ ਹੈਗੀ ਆ।
ਨਹੀਂ ਨਹੀਂ, ਉਹ ਕੋਈ ਨਹੀਂ ਲੁੱਕ ਖਰਾਬ ਕਰਦੇ, ਆਪਾਂ ਉਹੀ ਲੈ ਆਉਂਦੇ ਆ। ਇੱਕ ਤੇਰੀ ਲੈ ਆਉਂਦੇ ਆ, ਇੱਕ ਮੇਰੀ ਤੇ ਇੱਕ ਬੈੱਡ ਹੈਗਾ ਆਪਣਾ, ਐਂ ਰੱਖ ਲੈਂਦੇ ਹਾਂ, ਠੀਕ ਹੈ? ਉਹ ਐਨ ਅੰਦਰ ਲਾ ਦਾਂਗੇ ਚਿਣ ਚਿਣ ਕੇ, ਚਾਹੇ ਬਾਹਰ ਰੱਖ ਦੋ ਚਾਹੇ ਜਿੱਥੇ ਮਰਜ਼ੀ।
ਉਹ ਅਲਮਾਰੀਆਂ ਸਾਰੀਆਂ ਲਿਆ ਕੇ ਬੁਟੀਕ ਵੇਲਾ ਹੋ ਗਿਆ, ਉੱਥੇ ਰੱਖ ਦੇ।
ਹਾਂ,
ਨਾਲੇ ਆਪਣੇ ਆਪਣੇ ਜੁੱਤੀਆਂ ਵਾਲਾ ਰੈਕ ਵੀ ਲਿਆਓ, ਠੀਕ ਨੇ?
ਜੁੱਤੀਆਂ ਵਾਲੇ
ਮੇਰੀਆਂ ਢਾਈ ਜੁੱਤੀਆਂ ਨੇ, ਉਹ ਪਈਆਂ ਤੇਰੀਆਂ।
ਹਾਂ,
ਆ ਜਾ ਆ ਜਾ, ਜਿਹੜੀ
ਹੋਰ
ਇਹਦੀਆਂ
ਦੁੱਧ ਦੁੱਧ ਪਾਣੀ, ਤੇਰੀਆਂ ਜੁੱਤੀਆਂ ਪਈਆਂ ਨੇ ਉੱਥੇ।
ਨਾ ਨਾ, ਹੋਰ ਆਪਣੇ ਮੈਂ ਵੀ ਲਿਆਉਣੀ ਆ ਤੇ ਆਪਣੇ ਆਪਣੇ ਕਮਰਿਆਂ 'ਚ ਰੱਖੋ, ਜੋ ਉੱਥੇ ਸਾਰਾ ਗੰਦ ਪਾ ਰੱਖਿਆ
ਹਾਂ, ਉਹ ਜੁੱਤੀਆਂ ਵਾਲਾ ਰੈਕ ਵੀ ਹੈਗਾ ਨਾਲ ਅਲਮਾਰੀ।
ਆਓ, ਉਹੀ ਉਦਾਂ ਦਾ ਹੀ ਉਹ ਵੀ ਕਹਿੰਦੀ ਲਿਆਓ।
ਉਹਦੇ ਥੱਲੇ ਜੁੱਤੀਆਂ ਵੀ ਰੱਖ ਲਓ ਚਾਹੇ। ਜੁੱਤੀਆਂ ਦਾ ਸਾਹ ਨਹੀਂ ਨਿਕਲ ਰਿਹਾ ਤੇ ਮੈਂ ਬਣਾ ਆਪਣੀ ਚਾਦਰ ਰਹਿ ਗਈ ਪੁੱਤ ਵਿਛਾਣੀ। ਉਹ ਆਂਟੀ ਆਈ ਨਹੀਂ, ਉਹ ਯਾਰ ਗੱਲਾਂ ਲੱਗ ਗਈ ਕਿਤੇ ਆਂਟੀ।
ਆਂਟੀ ਕੱਲੀ ਲੱਗ ਗਈ ਹੋਣੀ ਉੱਥੇ, ਆਂਟੀ ਨੂੰ ਕੀ ਕੰਮ ਹੋਣਾ?
ਪਾਣੀ ਦੀ ਬੋਤਲ ਕਿੱਥੇ ਮੇਰੀ? ਮੈਂ ਅਵਤਾਰ ਦੀ ਟੀ-ਸ਼ਰਟ ਪਾਈ ਹੈ ਕਿੱਡੀ ਲੰਬੀ। ਪੁੱਤ ਫੈਨ ਬੰਦ ਕਰਿਆ। ਆ ਕਿਹਦੇ ਪੈਰਾਂ 'ਚ ਜੁੱਤੀ ਆਊਗੀ? ਫਤਿਹ ਵਰਗੇ ਦੇ। ਫਤਿਹ ਜਿਹੜੀ ਹੋਈ ਇਹ।
ਨਹੀਂ ਨਹੀਂ, ਮੇਰੇ ਤੋਂ ਵੱਡੀ ਹੈ।
ਹਾਂ, ਆ ਦੇ ਪਰਨੀਤ ਨੂੰ ਆਉਣੀ ਨਹੀਂ, ਫਤਿਹ ਨੂੰ ਆਉਣੀ ਦੇ। ਨਿੱਕੀ ਜਿਹੀ ਕੁੜੀ ਦੀ ਜੁੱਤੀ ਹੈ। ਐ ਚੱਕਰ ਬੜੇ ਆ ਰਹੇ ਨੇ ਯਾਰ।
ਲੱਗਦੀ ਤੇ ਉਦਾਂ ਹੀ।
ਉਹੀ ਅਲਮਾਰੀ ਲਿਆਉਂਦੇ ਆ ਗਗਨ, ਉਹ ਮੈਨੂੰ ਲੱਗਦਾ ਠੀਕ ਜਿਹੀ ਆ ਜਾਂਦੀ, ਬਾਹਲੀ ਮਹਿੰਗੀ ਵੀ ਨਹੀਂ ਆਉਂਦੀ। ਉਹ ਤਾਂ ਆਪਣੀ ਇਕੱਠੀ ਕਰਕੇ ਜਿੱਥੇ ਮਰਜ਼ੀ ਲੈ ਜਾਓ। ਤੇਰੇ ਕੀ ਲਿਖਿਆ ਹੋਇਆ ਬੋਤਲ ਤੇ? ਗੁੱਡ ਮਾਰਨਿੰਗ। ਮੇਰੇ ਤੇ ਲਿਖਿਆ good morning, start good morning, remember feeling, don't give up, almost finish. ਤੇਰੇ ਆ ਕੁਛ ਲਿਖਿਆ, ਮੇਰੇ ਤਾਂ ਹੋਰ ਕੁਛ ਲਿਖਿਆ। ਮੇਰੇ ਟਾਈਮ ਲਿਖਿਆ ਹੋਇਆ ਨੌ ਵਜੇ ਤੱਕ ਇੰਨਾ ਪੀਣਾ, ਗਿਆਰਾਂ ਵਜੇ ਤੱਕ ਇੱਥੇ, ਇੱਕ ਵਜੇ ਤੱਕ, ਤਿੰਨ, ਪੰਜ, ਸੱਤ, ਨੌ।
ਟਾਈਮ ਤਾਂ ਮੇਰੇ ਵੀ ਲਿਖਿਆ ਹੋਇਆ।
ਮੈਂ ਪੰਜ ਵਜੇ ਤੱਕ ਪੀਣੀ ਆ, ਉਹਦੇ ਬਾਅਦ ਤੇ ਫਿਰ ਵਾਸ਼ਰੂਮ ਆਈ ਜਾਂਦਾ।
ਹਾਂ, ਕੋਈ ਗੱਲ ਨਹੀਂ, ਜੇ ਮੈਂ ਐਵੇਂ ਹਿਸਾਬ ਲਾਇਆ ਵਿੱਚ ਰੁਕ ਰੁਕ ਕੇ ਪੀਵਾਂ ਨਾ, ਫਿਰ ਨਹੀਂ ਹੁੰਦਾ।
ਮੈਂ ਦੋ ਚਾਰ ਹੋਰ ਬੋਤਲਾਂ ਮੰਗਾਈਆਂ, ਸਾਰਿਆਂ ਨੂੰ ਦੇ ਦਈਏ ਫਿਰ ਚੰਗੀ। ਇਹ ਖਤਮ ਕਰਨੀ ਹੀ ਕਰਨੀ ਕੁਛ।
ਬੀਬੀਆਂ ਨੂੰ ਵੀ ਜੋਗੀਆਂ ਵੀ ਮੰਗਾਈਏ।
ਬੀਬੀਆਂ ਕੋ ਹੈਗੀਆਂ ਨੇ, ਮੰਮੀ ਰੱਖੀ ਹੋਈ, ਭਰ ਭਰ ਲੈ ਕੇ ਜਾਂਦੀ ਅੰਦਰ ਮੰਮੀ ਬੋਤਲਾਂ ਫਾਇਦੇ ਵਾਲੀ।
ਬੀਬੀਆਂ ਨੇ ਫਿਰ ਵੀ ਨਹੀਂ ਪੀਣਾ। ਇਹ ਅਮਨ ਨੂੰ ਲੱਗਦਾ ਨਾ।
ਹੋਰ ਤੇਰੇ ਨਾਲ ਤਾਂ ਕਿਤੇ ਲੈ ਕੇ ਜਾਂਦੀ ਭਰ ਭਰ ਕੇ ਬੋਤਲ ਪੀ ਲੈਂਦੀ ਮਾਤਾ। ਪ੍ਰੀਤ ਰੰਗ ਮੰਗਾ ਲਈਏ, ਫੋਨ ਕਰ ਲਈਏ ਉਹਨਾਂ ਨੂੰ।
ਆ ਤੇ ਉਹਨਾਂ ਨੂੰ ਕਹ ਭੇਜ ਦੋਗੇ, ਬਾਹਰ ਤੇ ਪੈਸੇ ਦੇਣੇ ਤੇ ਤੁਸੀਂ ਤੇ ਤੁਹਾਡੇ ਚ ਹੋ ਜਾਣਗੇ।
ਹਾਂ, ਹੋਰ ਕੀ,
ਉਹਨਾਂ ਨੇ ਕਿੱਦਾਂ, ਮਤਲਬ ਇਹ ਕੀ ਸ਼ੁਰੂ ਕੀਤਾ ਕੰਮ?
ਦੁਕਾਨ ਉਹਨਾਂ ਦੀ ਉੱਥੋਂ ਮੰਗਵਾ ਲੈਂਦੇ ਹਾਂ। ਮੈਂ ਅੱਜ ਫੋਨ ਕਰਦੀ ਹਾਂ।
ਫਿਰ ਮੰਗਵਾ ਲਓ।
ਦਮਨ, ਇੱਕ ਤੁਹਾਡੇ ਵਾਸਤੇ, ਇੱਕ ਪਾਪਾ ਨੂੰ ਸਾਰੀ ਚਾਹੀਦੀ ਆਫਿਸ।
ਬੋਤਲ ਸੋਨੂੰ ਕੁਛ ਵੀ, ਮੇਰੀ ਬੋਤਲ ਤੇ ਉਹਨਾਂ ਵੱਡੀ ਏ।
ਵੱਡੀ ਨਹੀਂ ਹੈਗੀ, ਸੇਮ ਹੈ।
ਨਹੀਂ, ਨਾਲ ਰੱਖ।
ਅਰੇ ਉਹਦੀ ਜਿਹੜੀ ਬਣਾਵਟ ਹੈ ਨਾ, ਉਹ ਚੀਜ਼ ਐਵੇਂ ਬਣੀ ਹੋਈ ਹੈ। ਐ ਤਾਂ ਲੱਗਦੀ ਜੇ ਸੇਮ ਹੈ, ਉੱਤੋਂ ਤੇ ਢੱਕਣ ਤੇ ਨਾ ਜਾਓ, ਬਣਾਵਟ ਹੀ ਐਵੇਂ ਦੀ ਬਣੀ ਹੋਈ, ਮੋਟੀ ਜਿਹੀ ਉਹਦੀ ਪਲਾਸਟਿਕ ਹੈ, ਦੂਜੀ ਹੈ। ਇਹਦੀ ਟਰਾਂਸਪੇਰੈਂਟ ਹੈ, ਇਹਦੀ ਦੂਜੀ ਹੈ ਬਸ।
ਉਹ ਕਿੱਥੇ
ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ, ਜਿੰਨੇ ਮਰਜ਼ੀ ਬਿਜ਼ੀ ਫਾਦਰ, ਜਿੰਨੇ ਮਰਜ਼ੀ ਅਮੀਰ ਫਾਦਰ, ਆਪਣੇ ਬੱਚੇ ਨੂੰ ਤੁਸੀਂ ਗੱਡੀਆਂ ਲੈ ਦਿਓ, ਆਪਣੇ ਬੱਚੇ ਤੇ ਖਰਚਾ ਕਰ ਦਿਓ, ਉਹਨੂੰ ਵੱਡੇ ਸਕੂਲਾਂ 'ਚ ਪੜ੍ਹਾ ਲਓ, ਜੇ ਆਪਣੇ ਬੱਚੇ ਨੂੰ ਆਪਣੇ ਨਾਲ ਜੋੜ ਕੇ ਰੱਖਣਾ ਨਾ, ਘੱਟੋ ਘੱਟ ਸ਼ਾਮ ਨੂੰ ਪੰਦਰਾਂ ਮਿੰਟ ਉਹਦੇ ਨਾਲ ਜ਼ਰੂਰ ਬੈਠਿਆ ਕਰੋ।
ਸਹੀ ਗੱਲ।
ਜੇ ਤੁਸੀਂ ਗੱਲ ਨਹੀਂ ਨਾ ਆਪਣੇ ਬੱਚੇ ਨਾਲ
ਸਾਡੇ ਬੱਚੇ ਸਾਡੇ ਨਾਲ ਹੀ ਸੌਂਦੇ ਨੇ, ਟੈਨਸ਼ਨ ਨਾ ਲਓ।
ਆਈ ਬੈਂਦੇ ਨੇ ਨਾਲ ਹੀ ਪਾਉਂਦੇ ਬੱਚਿਆਂ ਨੂੰ।
ਪੰਦਰਾਂ ਪੰਦਰਾਂ ਨਹੀਂ, ਸਾਡੇ ਸਾਰੀ ਰਾਤ ਨਾਲ ਹੀ ਸੌਂਦੇ ਨੇ।
ਹਾਂ।
ਪੰਦਰਾਂ ਮਿੰਟ ਵਾਲੀ ਗੱਲ ਤੇ ਕਰਨੀ ਨਾ।
ਸਾਡੇ ਚੌਵੀ ਘੰਟੇ ਸਾਡੇ ਨਾਲ ਹੀ ਰਹਿੰਦੇ ਨੇ।
ਮੈਂ ਤੁਹਾਡੀ ਨੇਲ ਐਕਸਟੈਂਸ਼ਨ ਕਿੰਨੇ ਕੀਤੀ ਹੈ? ਮੈਨੂੰ ਇੱਕ ਵਾਰੀ ਉਹ ਬੰਦੇ ਦਾ ਨਾਮ ਦੱਸ ਦਿਓ।
ਇਹ ਤੇ ਇੱਕ ਹੈਗੀ ਸੀ ਫੁੱਦੂ ਦੀ ਸਲੂਨ ਵਾਲੀ, ਉਹ ਸਾਹਮਣੇ ਬੈਠੀ।
ਫੁੱਦੂ ਦੀ ਸਲੂਨ ਵਾਲੀ ਜੇ ਫੁੱਦੂ ਸਲੂਨ ਵਾਲੀ ਤੇ ਉਹ ਤੇ ਧੱਕੇ ਖਾਣ ਆਏ ਹੋ ਨਾ ਆਉਂਦੇ।
ਹਾਏ, ਕਿੱਧਰ ਜਾ ਰਹੇ ਨੇ, ਕਿੱਧਰ ਜਾ ਰਹੇ ਉਹਦੇ ਨਾਲ?
ਕੋਈ ਕਿੱਧਰ ਨਹੀਂ ਜਾ ਰਹੇ ਹੈਗੇ, ਚੁੱਪ ਕਰ।
ਉਹ ਰਾਤ ਨੂੰ ਵਿੰਗੇ ਹੀ ਹੋ ਗਏ ਉਤਰੇ ਨਾਲ ਪਾਸਾ ਲਿਆ ਤੇ।
ਵਿੰਗੇ ਹੋ ਗਏ। ਇਹ ਰਾਤ ਨੂੰ ਹੋ ਜਾਂਦੇ ਆ ਵਾਂਗਰਾ, ਜਦੋਂ ਸੌਣਾ ਹੈ ਤੇ ਫਿਰ ਏਦਾਂ ਹੀ ਹੋਣੇ ਨੇ।
ਵਿੰਗੇ ਹੋ ਗਏ, ਉਹ ਵਿੰਗੇ ਹੋਏ ਪਏ ਗਗਨ। ਇੰਨਾ ਸੇਬ ਦੇ ਆ ਦਿਖਾਈ, ਉਂਗਲ ਚੱਕੀ ਆ ਚੀਚੀ ਦੇ ਨਾਲ ਵਾਲੀ ਉਂਗਲ। ਗਗਨ ਦੇਖ ਕਿੱਧਰ ਜਾ ਰਿਹਾ।
ਮੈਂ ਨਹੀਂ ਵੇਖਣੀ ਹੁੰਦੀ। ਚੱਲ ਚੀਚੀ ਤਾਂ ਵੈਸੇ ਵੀ ਦੁੱਖ ਜਾਂਦੀ ਹੈ।